ਇਹ ਜਾਣ ਕੇ ਗੁਰੂ ਸਾਹਿਬ ਜੀ ਬਹੁਤ ਖੁਸ਼ ਹੋਏ। ਉਹਨਾਂ ਨੇ ਭਾਈ ਆਦਮ ਜੀ ਨੂੰ ਆਪਣੇ ਦਰਬਾਰ ਵਿੱਚ ਸੱਦ ਕੇ ਕਿਹਾ, ਅਸੀਂ ਤੁਹਾਡੀ ਸੇਵਾ ਵੱਲੋਂ ਬਹੁਤ ਖੁਸ਼ ਹੋਏ ਹਾਂ, ਤੁਸੀਂ ਮੰਗੋ ਕੀ ਮੰਗਦੇ ਹੋ? ਭਾਈ ਆਦਮ ਜੀ ਹੁਣ ਦਿਲੋਂ ਨਿਸ਼ਕਾਮ ਹੋ ਚੁੱਕੇ ਸਨ। ਉਹਨਾਂ ਨੇ ਸਿਰ ਨੀਵਾਂ ਕਰ ਲਿਆ ਤੇ ਕਿਹਾ, ਮੈਨੂੰ ਤੁਹਾਡੀ ਕਿਰਪਾ ਨਜ਼ਰ ਚਾਹੀਦੀ ਏ। ਤੁਸੀਂ ਮੈਨੂੰ ਕੇਵਲ ਪ੍ਰਭੂ ਨਾਮ ਦਾ ਦਾਨ ਬਖਸ਼ ਦਿਓ ਜੀ। ਜਵਾਬ ਵਿੱਚ ਗੁਰੂ ਸਾਹਿਬ ਜੀ ਨੇ ਕਿਹਾ, ਇਹ ਧਨ ਤਾਂ ਤੁਹਾਨੂੰ ਪਹਿਲਾਂ ਵੱਲੋਂ ਹੀ ਮਿਲਿਆ ਹੋਇਆ ਏ, ਪਰ ਅਸੀਂ ਤੁਹਾਡੀ ਮੂਲ ਇੱਛਾ ਪੂਰਨ ਕਰਨਾ ਚਾਹੁੰਦੇ ਹਾਂ। ਇਸ ਉੱਤੇ ਭਾਈ ਆਦਮ ਜੀ ਕੁਝ ਮੰਗ ਨਹੀਂ ਪਾਏ, ਕਿਉਂਕਿ ਉਹਨਾਂ ਨੂੰ ਬੁਢੇਪੇ ਵਿੱਚ ਔਲਾਦ ਸੁੱਖ ਮੰਗਦੇ ਹੋਏ ਸ਼ਰਮ ਦਾ ਅਨੁਭਵ ਹੋ ਰਿਹਾ ਸੀ। ਫਿਰ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ, ਤੁਸੀਂ ਕੱਲ੍ਹ ਦਰਬਾਰ ਵਿੱਚ ਆਪਣੀ ਪਤਨੀ ਨੂੰ ਵੀ ਨਾਲ ਲੈ ਆਓ। ਅਗਲੇ ਦਿਨ ਭਾਈ ਆਦਮ ਜੀ ਆਪਣੀ ਪਤਨੀ ਸਮੇਤ ਦਰਬਾਰ ਵਿੱਚ ਹਾਜ਼ਰ ਹੋਏ। ਗੁਰੂ ਸਾਹਿਬ ਜੀ ਨੇ ਉਸ ਦੀ ਪਤਨੀ ਵੱਲੋਂ ਪੁੱਛਿਆ, ਤੁਹਾਡੇ ਦਿਲ ਵਿੱਚ ਕੋਈ ਕਾਮਨਾ ਹੋਵੇ ਤਾਂ ਦੱਸੋ। ਉਹ ਕਹਿਣ ਲੱਗੀ, ਘਰ ਵੱਲੋਂ ਚੱਲਦੇ ਸਮੇਂ ਪੁੱਤ ਦੀ ਕਾਮਨਾ ਸੀ, ਜਿਸ ਨੂੰ ਆਧਾਰ ਬਣਾ ਕੇ ਤੁਹਾਡੇ ਦਰਬਾਰ ਵਿੱਚ ਪੁੱਜੇ ਹਾਂ, ਪਰ ਹੁਣ ਕੋਈ ਇੱਛਾ ਨਹੀਂ ਰਹੀ, ਕਿਉਂਕਿ ਹੁਣ ਅਸੀਂ ਵੱਡੀ ਉਮਰ ਦੇ ਹੋ ਗਏ ਹਾਂ। ਗੁਰੂ ਸਾਹਿਬ ਜੀ ਨੇ ਕਿਹਾ, ਗੁਰੂ ਘਰ ਵਿੱਚ ਕਿਸੇ ਗੱਲ ਦੀ ਕਮੀ ਨਹੀਂ ਏ। ਜੇਕਰ ਕੋਈ ਨਿਸ਼ਕਾਮ ਹੋ ਕੇ ਸੇਵਾ ਕਰਦਾ ਏ ਤਾਂ ਉਸ ਦੀ ਮਨ ਦੀ ਕਾਮਨਾ ਜ਼ਰੂਰ ਫਲੀਭੂਤ ਹੁੰਦੀ ਏ। ਤੁਸੀਂ ਚਿੰਤਾ ਨਾ ਕਰੋ, ਜਲਦੀ ਹੀ ਤੁਸੀਂ ਇੱਕ ਸੁੰਦਰ ਪੁੱਤ ਦੀ ਮਾਤਾ ਬਣੋਗੇ ਤੇ ਉਸ ਦਾ ਨਾਮ ਭਗਤੂ ਰੱਖਣਾ, ਉਸ ਦਾ ਪਾਲਣ ਪੋਸ਼ਣ ਗੁਰ ਮਰਿਆਦਾ ਅਨੁਸਾਰ ਕਰਨਾ, ਜਿਸ ਦੇ ਨਾਲ ਉਹ ਤੁਹਾਡੇ ਕੁਲ ਦਾ ਨਾਮ ਰੋਸ਼ਨ ਕਰੇਗਾ। ਇਸ ਪ੍ਰਕਾਰ ਆਸ਼ੀਰਵਾਦ ਦੇ ਕੇ ਗੁਰੂ ਸਾਹਿਬ ਜੀ ਨੇ ਇਸ ਦੰਪਤੀ ਨੂੰ ਉਹਨਾਂ ਦੇ ਪਿੰਡ ਵਾਪਸ ਭੇਜ ਦਿੱਤਾ। ਤੇ ਫਿਰ ਗੁਰੂ ਇੱਛਾ ਵੱਲੋਂ ਅਜਿਹਾ ਹੀ ਹੋਇਆ। ਭਾਈ ਭਗਤੂ ਜੀ ਨੇ ਗੁਰੂ ਘਰ ਦੀ ਬਹੁਤ ਸੇਵਾ ਕੀਤੀ ਤੇ ਅੱਗੇ ਜਾ ਕੇ ਉਹਨਾਂ ਦੀ ਔਲਾਦ ਨੇ ਗੁਰੂ ਦਰਬਾਰ ਵਿੱਚ ਵੀ ਬਹੁਤ ਨਾਮ ਕਮਾਇਆ। ਸਾਧ ਸੰਗਤ ਜੀ, ਸੱਚੇ ਮਨ ਨਾਲ ਕੀਤੀ ਸੇਵਾ ਥਾਈਂ ਪੈਂਦੀ ਏ। ਜੋ ਮਨ ਦੀਆਂ ਇੱਛਾਵਾਂ ਹੋਣ ਗੁਰੂ ਸਾਹਿਬ ਜੀ ਉਹ ਪੂਰੀਆਂ ਕਰਦੇ ਨੇ, ਫਿਰ ਤੇ ਮੰਗਣਾ ਵੀ ਨਹੀਂ ਪੈਂਦਾ, ਬਿਨ ਮੰਗਿਆ ਸਭ ਕੁਝ ਮਿਲਦਾ ਏ। ਉਹ ਸੱਚੇ ਪਿਤਾ ਵਾਹਿਗੁਰੂ ਦੇ ਘਰ ਚੋਂ ਭੁੱਲ ਚੁੱਕ ਬਖਸ਼ ਦੇਣੀ। ਸਾਧ ਸੰਗਤ ਜੀ, waheguru ji ਕਾ ਖਾਲਸਾ, waheguru ji ਕੀ ਫਤਿਹ।